ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੇਂਟਡ ਸੂਟ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ, ਪੇਂਟ ਕਰਾਂਗੇ ਆਪਾਂ ਸੂਟ ਨੂੰ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀਆਂ ਨੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੀ ਜੇ ਤੁਹਾ ਸਾਡੀ ਵੀਡੀਓ ਤੁਹਾਨੂੰ ਹੈਲਪਫੁਲ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪੇਂਟ ਕਰਕੇ ਦਿਖਾਵਾਂਗੇ, ਪ੍ਰੋਪਰ ਜਿਹੜਾ ਸੂਟ ਆ ਸਾਰਾ ਪੇਂਟ ਕਰਕੇ ਦਿਖਾਵਾਂਗੇ। ਇਹ ਦੁਪੱਟਾ ਲਿਆ ਜੀ ਆਪਾਂ ਪਿਓਰ ਔਰਗੈਂਜ਼ਾ ਦਾ। ਇਹ 'ਤੇ ਆਪਾਂ ਲਾਈਟ ਜੇ ਕਲਰ ਜਿਹੜੇ ਆਪਾਂ ਫਲਾਰ ਦੇ ਰੱਖਾਂਗੇ। ਜਿਹੜੀ ਫਲਾਵਰ ਦੀ ਡਿਜ਼ਾਈਨਿੰਗ ਹੋਊਗੀ ਜੀ, ਬਿਲਕੁਲ ਆਸਾਨ ਢੰਗ ਨਾਲ ਹੋਊਗੀ। ਜੇ ਤੁਹਾਨੂੰ ਪੇਂਟ ਨਹੀਂ ਵੀ ਆਉਂਦਾ ਪਹਿਲਾਂ, ਤਾਂ ਤੁਸੀਂ ਇਸ ਵੀਡੀਓ ਦੇ ਜ਼ਰੀਏ ਤੁਸੀਂ ਪੇਂਟ ਕਰਨਾ ਸਿੱਖ ਸਕਦੇ ਹੋ, ਕਿਉਂਕਿ ਬਹੁਤ ਆਸਾਨ ਢੰਗ ਨਾਲ ਇਸ 'ਚ ਦੱਸਿਆ ਗਿਆ। ਪੇਪਰ ਪੈਨ ਨਾਲ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ।
ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਨੀ ਸੀ, ਜਿਵੇਂ ਹਨਾ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ ਹੈ, ਉਹ ਤੁਹਾਡੇ ਲਈ ਇੱਕ ਆਸਾਨ ਜਿਹਾ ਤਰੀਕਾ ਲੈ ਕੇ ਆਇਆ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ WhatsApp link ਬਣਿਆ ਹੋਇਆ, ਉਸ ਤੇ ਕਲਿੱਕ ਕਰਕੇ ਤੁਸੀਂ ਸਿੱਧਾ ਸਾਨੂੰ ਜਿਹੜਾ WhatsApp ਤੇ ਮੈਸੇਜ ਕਰ ਸਕਦੇ ਹੋ। ਕੋਈ ਨੰਬਰ ਸੇਵ ਕਰਕੇ WhatsApp ਤੇ, ਕਈ ਕਹਿੰਦੇ ਨੇ ਨਾ ਸਾਨੂੰ ਮੈਸੇਜ ਕਰਨਾ ਔਖਾ ਹੋ ਜਾਂਦਾ, ਤੁਸੀਂ ਪ੍ਰਾਈਸ ਵਗੈਰਾ ਦੱਸਿਆ ਕਰੋ, ਪਿਛਲੇ ਵੀਡੀਓ 'ਚ ਕਿਹਾ ਸੀ ਤੁਸੀਂ। ਤੇ ਇਹ ਵੀਡੀਓ 'ਚ ਜਿਵੇਂ ਤੁਸੀਂ ਇਹਨਾਂ ਦੀ ਵੀ ਕੋਈ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਿੱਧਾ ਹਨਾ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ WhatsApp link ਦੇ ਵਿੱਚ ਜਾ ਕੇ ਸਿੱਧਾ ਮੈਸੇਜ ਕਰ ਸਕਦੇ ਹੋ। ਤੇ ਬਹੁਤ ਹੀ ਆਸਾਨ ਤਰੀਕਾ ਤੁਹਾਡੇ ਲਈ ਵੀ। ਤੇ ਹੁਣ ਆਪਾਂ ਤੁਹਾਨੂੰ ਪੇਪਰ ਤੇ ਡਰਾ ਕਰਕੇ ਦਿਖਾਉਣੇ ਆ ਜੀ।
ਹੁਣ ਆਪਾਂ ਰੋਜ਼ ਬਣਾਉਣਾ। ਰੋਜ਼ ਦੇਖੋ ਤੁਸੀਂ ਕਿਵੇਂ ਦਾ ਬਣੂਗਾ। ਦੋ ਪੱਤੀਆਂ ਨੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਫਿਰ ਉੱਪਰ ਰਾਊਂਡ ਸ਼ੇਪ 'ਚ ਤਿੰਨ ਪੱਤੀਆਂ ਲੈਣੀਆਂ ਨੇ, ਇੱਧਰ, ਇੱਧਰ, ਇਸ ਤਰ੍ਹਾਂ ਤੇ ਇਸ ਤਰ੍ਹਾਂ। ਬਸ ਤੁਸੀਂ ਇਹਨੂੰ ਸਹੀ ਢੰਗ ਨਾਲ ਦੋ ਤਿੰਨ ਵਾਰ ਬਣਾ ਕੇ ਦੇਖੋਗੇ, ਤੁਹਾਨੂੰ ਬਣ ਜੂਗਾ। ਇਹ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਆਪਾਂ ਫ ਆਪਣੇ ਫਲਾਰ ਬਣਾਉਣਾ ਤੇ ਇਹਦੇ ਲੀਵਸ ਬਹੁਤ ਹੀ ਈਜ਼ੀ ਨੇ। ਲੀਵਸ ਜਸਟ ਇਸ ਤਰ੍ਹਾਂ ਹੀ ਬਣਾਵਾਂਗੇ ਰਾਊਂਡ ਸ਼ੇਪ 'ਚ, ਅੱਗੇ ਟਾਹਣੀਆਂ, ਇਸ ਤਰ੍ਹਾਂ ਲੀਵਸ ਬਣਨਗੇ। ਕਿਤੇ ਛੋਟੇ, ਕਿਤੇ ਵੱਡੇ, ਕੋਈ ਚੱਕਰ ਨਹੀਂ ਵੀ ਹੈ ਨਾ ਕਿਤੇ ਵੱਧ ਘੱਟ ਰਹਿ ਜੂਗਾ, ਕੋਈ ਉਰਾਂ ਪਰਾਂ ਹੋ ਜੂ ਲੀਵਸ, ਕੁਛ ਨਹੀਂ ਹੁੰਦਾ, ਇੰਨਾ ਕੋਈ ਚੱਕਰ ਨਹੀਂ ਹੁੰਦਾ। ਜਿਵੇਂ ਮਸ਼ੀਨ ਵਰਕ 'ਚ ਹੋ ਗਿਆ, ਹੈਂਡ ਵਰਕ 'ਚ ਆਪਾਂ ਨੂੰ ਪ੍ਰੋਪਰ ਉਵੇਂ ਬਣਾਉਣਾ ਪੈਂਦਾ, ਜਿੱਥੇ ਡਿਜ਼ਾਈਨ ਹੁੰਦਾ ਉਵੇਂ ਡਿਜ਼ਾਈਨ ਰੱਖਣਾ ਪੈਂਦਾ। ਪੇਂਟਿੰਗ 'ਚ ਥੋੜ੍ਹਾ ਬਹੁਤਾ ਚੱਲ ਜਾਂਦਾ, ਬਾਕੀ ਫਿਰ ਇਹਦੀਆਂ ਟਾਹਣੀਆਂ ਨੇ, ਉਹ ਤੁਸੀਂ ਜਿੱਧਰ ਨੂੰ ਆਪਣਾ ਉਦੋਂ ਹੱਥ ਜਾਂਦਾ ਪੇਂਟ ਕਰਨ ਵੇਲੇ, ਉੱਧਰ ਨੂੰ ਬਣ ਜੂ।
ਇਸ ਤਰ੍ਹਾਂ ਟਾਹਣੀਆਂ ਲਾ ਦਾਂਗੇ। ਇੰਨਾ ਕੁ ਡਿਜ਼ਾਈਨ ਹੈ ਇਹ। ਇਹ ਸਿਰਫ ਇਸ 'ਚ ਤੁਸੀਂ ਫਲਾਰ ਸਿੱਖਣਾ, ਡਰਾ ਕਰਨਾ ਤੇ ਲੀਵਸ, ਲੀਵਸ ਦੀ ਸ਼ੇਪ ਤੇ ਆਹ ਟਾਹਣੀਆਂ ਤਾਂ ਆਪਾਂ ਫਿਰ ਐਂਡ ਤੇ ਆਪਾਂ ਟਾਹਣੀਆਂ ਲਾਵਾਂਗੇ। ਇਹ ਡਿਜ਼ਾਈਨ ਹੈ ਜੀ। ਬਾਕੀ ਇਹ ਡਿਜ਼ਾਈਨ ਪੂਰਾ ਬਣ ਗਿਆ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਬਣਾਉਣਾ ਕਿਵੇਂ ਡਿਜ਼ਾਈਨ। ਜਿਵੇਂ ਦੇਖੋ, ਆਹ ਘੇਰਾ ਬਣਿਆ ਹੋਇਆ ਸ਼ਰਟ ਦਾ ਘੇਰਾ, ਇਹ ਇੱਕ ਸੈਂਟਰ 'ਚ ਫਲਾਰ ਬਣੂਗਾ, ਦੋ ਸਾਈਡਾਂ ਤੇ ਬਣਨਗੇ ਤੇ ਇਹਨੂੰ ਇਹ ਲੀਵਸ ਨਾਲ ਹੀ ਜਿਹੜਾ ਜੁੜਿਆ, ਮਤਲਬ ਬੇਲ ਬਣੂਗੀ, ਲੀਵਸ ਨਾਲ ਹੀ ਜੁੜੂ। ਠੀਕ ਹੈ ਜੀ, ਇਸ ਤਰ੍ਹਾਂ। ਤੇ ਅੱਗੇ ਇਹ ਡਿਜ਼ਾਈਨ ਬਣੂਗਾ ਆਪਣੇ ਹਿੱਪ ਪੁਆਇੰਟ ਤੇ। ਹਿੱਪ ਪੁਆਇੰਟ ਤੇ ਵੀ ਚਾਰ ਪੰਜ ਫਲਾਰ ਬਣਨਗੇ ਇਸ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ, ਇਹ ਆਪਣਾ ਹਿੱਪ ਪੁਆਇੰਟ ਆ ਗਿਆ। ਇਹਨੂੰ ਵੀ ਟਾਹਣੀਆਂ ਨਾਲ, ਲੀਵਸ ਨਾਲ ਮਿਲਾਵਾਂਗੇ, ਦੋਏ ਸਾਈਡ ਇਸ ਤਰ੍ਹਾਂ ਹੀ ਬਣਨਗੇ। ਸੇਮ ਫਲਾਰ ਬਣਾਉਣੇ ਨੇ ਇਸ ਤਰ੍ਹਾਂ, ਜਿਵੇਂ ਤੁਹਾਨੂੰ ਦੱਸਿਆ ਸੀ। ਠੀਕ ਹੈ ਜੀ, ਐ ਰੋਜ਼ ਬਣਨਗੇ। ਤੇ ਦੁਪੱਟੇ ਤੇ ਆਪਾਂ ਕੀ ਕਰਨਾ, ਜਿਵੇਂ ਆਪਣਾ ਇਹ ਦੁਪੱਟਾ, ਦੁਪੱਟੇ ਤੇ ਆਪਾਂ ਸੈਂਟਰ 'ਚ ਇੱਕ ਫਲਾਰ ਬਣਾਉਣਾ ਤੇ ਇਸ ਤਰ੍ਹਾਂ ਪੱਤੇ ਲਾਉਣੇ ਨੇ। ਉਹ ਤੁਹਾਨੂੰ ਹੁਣ ਦੁਪੱਟੇ ਤੇ ਬਣਾ ਕੇ ਦਿਖਾਵਾਂਗੇ, ਤੁਹਾਨੂੰ ਤਰੀਕਾ ਪਤਾ ਲੱਗ ਜੂ ਰੋਜ਼ ਬਣਦਾ ਕਿਵੇਂ ਆ, ਲੀਵਸ ਬਣਦੇ ਕਿਵੇਂ ਨੇ, ਕਿਵੇਂ ਕਲਰ ਲਾਏ ਗਏ ਨੇ ਤੇ ਕਿਵੇਂ ਲਾਈਟ ਡਾਰਕ ਬਣਾਏ ਗਏ ਨੇ, ਉਹ ਤੁਹਾਨੂੰ ਦੱਸਦੇ ਆ। ਤੇ ਬਾਜੂ ਤੇ ਜਿਵੇਂ ਇਹ ਬਾਜੂ ਹੈ, ਬਾਜੂ ਤੇ ਵੀ ਇੱਕ ਫਲਾਰ ਬਣਿਆ ਜੀ, ਸਿਰਫ ਪੱਤੇ ਲਾਏ ਗਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਫਲਾਰ ਹੈਗੇ ਆਪਣਾ ਇਹ ਵਾਲਾ ਡਿਜ਼ਾਈਨ। ਚਲੋ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਹੁਣ ਆਪਾਂ ਨੇ ਨਾ ਵਾਈਟ ਤੇ ਯੈਲੋ ਮਿਕਸ ਕਰ ਲਿਆ, ਮਤਲਬ ਇਹ ਵਾਲੇ ਕਲਰ ਨੇ ਜਿਹੜੇ ਉਹ ਮਿਕਸ ਕਰ ਲਏ ਨੇ। ਇਹਨਾਂ ਨੂੰ ਮਿਕਸ ਕਰਕੇ ਜਿਹੜਾ ਆਪਣੇ ਕੋਲੇ ਲੈਮਨ ਸ਼ੇਡ ਲਾਈਟ, ਬਿਲਕੁਲ ਲਾਈਟ ਯੈਲੋ ਆਪਣੇ ਕੋਲੇ ਬਣ ਗਿਆ। ਇਹ ਵਾਲਾ ਕਲਰ ਤੁਸੀਂ ਦੇਖੋ, ਇਹ ਵਾਲਾ ਬਿਲਕੁਲ ਹੀ ਲਾਈਟ ਬਣ ਗਿਆ ਵਾਈਟ ਔਰ ਯੈਲੋ ਮਿਕਸ ਕਰਕੇ। ਹੁਣ ਆਪਾਂ ਜਿਹੜਾ ਡਿਜ਼ਾਈਨ ਤੁਹਾਨੂੰ ਪੇਪਰ ਤੇ ਬਣਾ ਕੇ ਦਿਖਾਇਆ ਸੀ, ਉਹ ਡਿਜ਼ਾਈਨ ਆਪਾਂ ਹਲਕਾ ਜਿਹਾ ਇਸ ਤੇ ਬਣਾ ਲਿਆ। ਤੁਸੀਂ ਜੇ ਤੁਹਾਨੂੰ ਹਨਾ ਔਖਾ ਲੱਗਦਾ ਤਾਂ ਤੁਸੀਂ ਡਾਰਕ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖੋ, ਅਸੀਂ ਹੁਣ ਆਪਾਂ ਇਹਨੂੰ ਫਿਲ ਕਰਾਂਗੇ, ਲਾਈਟ ਯੈਲੋ ਕਲਰ ਨੂੰ ਫਿਲ ਕਰਾਂਗੇ। ਔਰਗੈਂਜ਼ਾ ਦਾ ਦੁਪੱਟਾ ਜੀ ਜਿਹੜਾ ਆਪਾਂ ਇਹ ਲਿਆ। ਔਰਗੈਂਜ਼ਾ ਤੇ ਮੈਨੂੰ ਸਭ ਤੋਂ ਵੱਧ ਆਰਡਰ ਵੀ ਔਰਗੈਂਜ਼ਾ ਤੇ ਹੀ ਆਉਂਦੇ ਨੇ ਤੇ ਸੋਹਣਾ ਵੀ ਔਰਗੈਂਜ਼ਾ ਤੇ ਜ਼ਿਆਦਾ ਲੱਗਦਾ ਹੁੰਦਾ। ਹਰ ਇੱਕ ਜਿਹੜਾ ਹਰ ਇੱਕ ਸਟੱਫ ਤੇ ਪੇਂਟ ਹੁੰਦਾ, ਸਿਰਫ ਸਾਟਨ ਔਰ ਫਿਓਨਾ ਤੇ ਨਹੀਂ ਪੇਂਟ ਹੁੰਦਾ। ਜਿਵੇਂ ਜਿਵੇਂ ਆਪਾਂ ਡਰਾ ਕੀਤਾ ਸੀ ਉਸ ਤਰ੍ਹਾਂ ਸਿਰਫ ਹੁਣ ਤਾਂ ਜਸਟ ਫਿਲ ਕਰਨਾ ਇਹਨੂੰ।
ਕਲਰ ਜ਼ਿਆਦਾ ਡਾਰਕ ਵੀ ਨਹੀਂ, ਮਤਲਬ ਥਿਨ ਵੀ ਨਹੀਂ ਕਰਨਾ ਹੁੰਦਾ, ਜ਼ਿਆਦਾ ਥਿੱਕ ਵੀ ਨਹੀਂ ਕਰਨਾ ਹੁੰਦਾ, ਕਿਉਂਕਿ ਜ਼ਿਆਦਾ ਜਿਹੜਾ ਥਿੱਕ ਹੁੰਦਾ ਜੀ, ਗਾੜਾ ਹੁੰਦਾ, ਉਹ ਨਾ ਉਤਰਨ ਦਾ ਡਰ ਰਹਿੰਦਾ ਉਹਦਾ। ਬੇਸ ਇਹਦਾ ਸਿਰਫ ਪਤਲਾ ਹੀ ਰੱਖਣਾ ਪੈਂਦਾ, ਜੇ ਜ਼ਿਆਦਾ ਪਤਲਾ ਕਰੋਗੇ ਤਾਂ ਉਹ ਖਿੰਡਣ ਲੱਗ ਜਾਂਦਾ। ਯੈਲੋ ਕਲਰ ਹੈ ਜਿਹੜਾ ਆਪਣਾ ਕੰਪਲੀਟ ਹੋ ਗਿਆ। ਦੇਖੋ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਯੈਲੋ ਕਲਰ ਨੂੰ ਕੰਪਲੀਟ ਕਰ ਲਿਆ। ਹੁਣ ਆਪਾਂ ਕੀ ਕਰਨਾ, ਇਸ ਤੇ ਨਾ ਆਪਾਂ ਡਾਰਕ ਕਲਰ ਨਾਲ ਸ਼ੇਡਿੰਗ ਕਰਨੀ ਆ। ਇਹਨੂੰ ਥੋੜਾ ਸੁੱਕ ਜਾਣ ਦਿਓ।
ਇਹ ਵਾਲਾ ਮਹਿੰਦੀ ਕਲਰ ਲੈ ਲਿਆ ਤੇ ਮਹਿੰਦੀ ਤੇ ਵਾਈਟ ਦਾ ਆਪਾਂ ਮਿਕਸਿੰਗ ਕਰਕੇ ਆਪਾਂ ਕੀ ਕਰਨਾ, ਲੀਵਸ ਬਣਾਉਣੇ ਆ ਇਸ ਤਰ੍ਹਾਂ। ਹਾਫ ਲੀਵ ਜਿਹੜਾ ਡਾਰਕ ਹੋਊਗਾ, ਹਾਫ ਹੋਊਗਾ ਜੀ ਲਾਈਟ। ਡਿਜ਼ਾਈਨ ਅਕੋਰਡਿੰਗ ਡਾਰਕ ਔਰ ਲਾਈਟ ਦਾ ਬਣੂਗਾ ਜੀ। ਡਿਜ਼ਾਈਨ ਤੁਸੀਂ ਚੇਂਜ ਵੀ ਕਰ ਸਕਦੇ ਹੋ, ਲੀਵਸ ਵਗੈਰਾ ਜਿੱਥੇ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਥੇ ਬਣਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਲੀਵਸ ਬਣਾਉਣੇ ਆ। ਇੱਕ ਆਪਾਂ ਇੱਥੇ ਬਣਾ ਦਿੰਨੇ ਆ। ਦੇਖੋ, ਮੇਰਾ ਜਿਹੜਾ ਮਹਿੰਦੀ ਕਲਰ ਹੈ ਨਾ, ਥੋੜਾ ਜਿਹਾ ਪਤਲਾ ਹੋ ਗਿਆ ਜ਼ਿਆਦਾ, ਤਾਂ ਉਹਨੂੰ ਬੈਲੈਂਸ ਬਣਾਉਣਾ ਬਹੁਤ ਔਖਾ ਪਤਲੇ ਨਾਲ। ਹੁਣ ਸੇਮ ਇਸੇ ਸਾਈਡ
ਇਸ ਤਰ੍ਹਾਂ ਸਾਰਾ ਕੰਮ ਜਿਹੜਾ ਪ੍ਰੈਕਟਿਸ ਨਾਲ ਹੋਊਗਾ, ਬਿਨਾਂ ਪ੍ਰੈਕਟਿਸ ਤੋਂ ਪੇਂਟਿੰਗ ਦਾ ਕੰਮ ਨਹੀਂ ਆਉਂਦਾ ਜੀ। ਇੱਕ ਵਾਰ ਬਰੱਸ਼ ਚਲਾਉਣਾ ਸਿੱਖ ਲਿਆ, ਜੇ ਪ੍ਰੈਕਟਿਸ ਨਾ ਕਰੀ ਤਾਂ ਤੁਸੀਂ ਜਿਹੜਾ ਸਿੱਖਿਆ ਹੋਇਆ ਵੀ ਭੁੱਲ ਜਾਓਗੇ। ਇਸ ਤਰ੍ਹਾਂ ਇੱਕ ਸਾਈਡ ਆਪਾਂ ਲੀਵਸ ਦੀ ਰੱਖੀ ਹੈ ਲਾਈਟ ਔਰ ਇੱਕ ਰੱਖੀ ਹੈ ਡਾਰਕ। ਦੇਖੋ, ਇਹ ਆਪਾਂ ਹੁਣ ਇੱਕ ਸਾਈਡ ਲਾਇਆ, ਜੇ ਦੋਵੇਂ ਸਾਈਡ ਲਾਵਾਂਗੇ, ਮੈਨੂੰ ਥੋੜ੍ਹਾ ਔਡ ਲੱਗ ਰਿਹਾ ਵੀ ਜੇ ਦੋਨੇ ਸਾਈਡ ਲਾਏ ਤਾਂ ਔਡ ਲੱਗੂ। ਹੁਣ ਆਪਾਂ ਧਿਆਨ ਰੱਖਾਂਗੇ ਦੂਸਰੀ ਸਾਈਡ, ਜਦੋਂ ਦੁਪੱਟੇ ਦੇ ਦੂਸਰੀ ਸਾਈਡ ਫਲਾਰ ਬਣਾਵਾਂਗੇ ਤਾਂ ਉਸ 'ਤੇ ਵੀ ਇੱਕ ਸਾਈਡ ਹੀ ਆਪਾਂ ਲੀਫ ਬਣਾਵਾਂਗੇ। ਹੁਣ ਜੀ ਆਪਾਂ ਟਾਹਣੀਆਂ ਦਾ ਕੰਮ ਕਰਨਾ। ਇਹ 'ਤੇ ਟਾਹਣੀਆਂ ਜਿਵੇਂ ਕੰਡਿਆਂ ਦੀਆਂ ਟਾਹਣੀਆਂ ਨਹੀਂ ਹੁੰਦੀਆਂ, ਉਵੇਂ ਦੀਆਂ ਟਾਹਣੀਆਂ ਲੱਗਣਗੀਆਂ। ਇਸ ਤਰ੍ਹਾਂ ਸਿੰਪਲ ਮਹਿੰਦੀ ਕਲਰ ਲਿਆ, ਜ਼ੀਰੋ ਨੰਬਰ ਬਰੱਸ਼ ਹੈ ਜੀ ਇਹ। ਜ਼ੀਰੋ ਨੰਬਰ ਬਰੱਸ਼ 'ਤੇ ਟਾਹਣੀਆਂ ਇਸ ਤਰ੍ਹਾਂ ਹੀ ਕੱਢਤੀਆਂ ਨੇ। ਜਿੰਨੀ ਫ੍ਰੀ ਹੈਂਡ ਪੇਂਟਿੰਗ ਕਰ ਸਕੋਗੇ ਓਨੀ ਸਫਾਈ 'ਤੇ ਆਊ। ਜੇ ਤੁਸੀਂ ਟਰੇਸ ਵਗੈਰਾ ਉਤਾਰ ਕੇ ਕਰੋਗੇ ਜੀ, ਉਹ 'ਤੇ ਟਾਈਮ ਤਾਂ ਜ਼ਿਆਦਾ ਲੱਗਦਾ, ਪਰ ਜੇ ਤੁਹਾਡਾ ਥੋੜ੍ਹਾ ਵੀ ਇੱਧਰ ਉੱਧਰ ਹੋ ਗਿਆ ਤਾਂ ਡਿਜ਼ਾਈਨ ਹੈ ਜਿਹੜਾ ਔਡ ਲੱਗਣ ਲੱਗ ਜਾਂਦਾ। ਪਰ ਜੇ ਤੁਸੀਂ ਟਰੇਸ ਉਤਾਰ ਕੇ ਜਮਾਂ ਸੀਕੁਐਂਸ 'ਚ ਹੀ ਚੱਲੋਗੇ ਤਾਂ ਬਹੁਤ ਸੋਹਣਾ ਲੱਗਦਾ ਉਹ ਵੀ ਜੀ। ਇਹ ਡਿਜ਼ਾਈਨ ਹੀ ਇਸ ਤਰ੍ਹਾਂ ਦਾ ਸੀ। ਆਪਾਂ ਤੁਹਾਨੂੰ ਪੂਰੇ ਸੂਟ ਦੀ ਵੀਡੀਓ ਵੀ ਦਿਖਾਵਾਂਗੇ ਕਿ ਆਪਣਾ ਡਿਜ਼ਾਈਨ ਬਣਿਆ ਕਿਸ ਤਰ੍ਹਾਂ ਦਾ। ਅੱਜ ਮੀਂਹ ਦਾ ਮੌਸਮ ਸੀ, ਠੰਡ ਹੈ ਜੀ। ਅਤੇ ਇੱਕ ਕਮੈਂਟ ਆਇਆ ਸੀ ਫੈਨ ਆਫ ਕਰ ਲਿਆ ਕਰੋ, ਆਪਾਂ ਫੈਨ ਆਫ ਕਰ ਲਿਆ, ਅੱਜ ਸਾਨੂੰ ਗਰਮੀ ਨਹੀਂ ਆ ਰਹੀ। ਅਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਡਿਜ਼ਾਈਨ ਬਣਿਆ ਜੀ। ਇਹ ਇੱਕ ਫਲਾਰ ਬਣ ਗਿਆ ਆਪਣਾ।
ਇੱਕ ਸਾਈਡ ਦੁਪੱਟੇ ਦੇ ਇੱਕ ਪੱਲੇ 'ਤੇ ਬਣਾਇਆ ਆਪਾਂ ਇਹ ਇੱਕ ਸਾਈਡ, ਅਤੇ ਦੂਸਰੀ ਸਾਈਡ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣੂਗਾ। ਅਤੇ ਇੱਕ ਆਪਣਾ ਕਲਰ ਰਹਿ ਗਿਆ, ਨੋਟ ਕਰ ਲਿਆ ਹੋਣਾ ਤੁਸੀਂ ਕਿਹੜਾ। ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਜਿਹੜਾ ਡਾਰਕ ਸ਼ੇਡ ਆ ਉਹ ਆਪਾਂ ਬਾਅਦ 'ਚੋਂ ਦੇਵਾਂਗੇ, ਤਾਂ ਆਪਾਂ ਹੁਣ ਡਾਰਕ ਸ਼ੇਡ ਦੇਣੀ ਹੈ ਫਲਾਰ ਨੂੰ। ਕਿਵੇਂ ਦੇਣਾ ਉਹ, ਇਹਦੀ ਕਰਨੀ ਹੈ ਜੀ ਆਊਟਲਾਈਨ। ਜਿਹੜੀ ਆਪਣੇ ਸ਼ੇਪ ਸੀ ਨਾ ਫਲਾਰ ਦੀ, ਉਹ ਸ਼ੇਪ ਬਣਾਉਣੀ ਆ ਇਸ ਤਰ੍ਹਾਂ, ਇਹਨੂੰ ਸ਼ੇਡ ਦੇਣੀ ਆ। ਅਤੇ ਫਿਰ ਇਹਨਾਂ ਨੂੰ ਵੀ, ਇਹਨਾਂ ਨੂੰ ਨੀਚੇ ਤੋਂ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਇੱਕ ਮੈਨੂੰ ਫੋਨ ਆਇਆ ਸੀ, ਕਹਿੰਦੇ ਦੀਦੀ ਤੁਸੀਂ ਤਾਂ ਫਟਾਫਟ ਬਣਾ ਦਿੰਦੇ ਹੋ, ਅਤੇ ਅਸੀਂ ਇਸ ਤਰ੍ਹਾਂ ਕਿਵੇਂ ਬਣਾਵਾਂਗੇ? ਸਾਰਾ ਕੰਮ ਪ੍ਰੈਕਟਿਸ ਨਾਲ ਹੋਊਗਾ, ਤੁਸੀਂ ਵੀ ਫਟਾਫਟ ਬਣਾਉਣ ਲੱਗ ਜਾਓਗੇ ਜੀ ਜੇ ਪ੍ਰੈਕਟਿਸ ਕਰੋਗੇ ਕੰਮ ਦੀ। ਸਾਰਾ ਕੰਮ ਸਿੱਖ ਕੇ ਪ੍ਰੈਕਟਿਸ ਕਰਿਆ ਕਰੋ ਤਾਂ ਆਰਾਮ ਨਾਲ ਬਣਾ ਸਕੋਗੇ। ਬਾਕੀ ਇਹ ਤੁਹਾਡੀ ਪ੍ਰੈਕਟਿਸ ਦੇ ਸਿਰ 'ਤੇ ਹੈ ਜੀ, ਜਿਵੇਂ ਹੈ ਨਾ ਤੁਸੀਂ YouTube ਤੋਂ ਦੇਖ ਦੇਖ ਕੇ ਸਿੱਖ ਜਾਓਗੇ। ਮੈਂ ਵੀ ਕਿਤੇ ਕਲਾਸਿਸ ਨਹੀਂ ਲਾਈਆਂ, ਕਿਤੋਂ ਕਿਸੇ ਤੋਂ ਸਿੱਖਿਆ ਨਹੀਂ, ਆਪਣਾ YouTube ਤੋਂ ਦੇਖ ਕੇ ਅਤੇ ਅੱਗੇ ਹੈ ਨਾ ਪ੍ਰੈਕਟਿਸ ਨਾਲ ਹੀ ਸਿੱਖੀ ਆ।
ਪੇਂਟ ਕੀਤਾ ਸੀ ਸੂਟ, ਉਹ ਰੈਡੀ ਹੋ ਗਿਆ। ਬਹੁਤ ਹੀ ਸੋਹਣੇ ਜਿਹੇ ਕਲਰ 'ਚ ਮਸਲੀਨ ਸਟੱਫ ਦੇ ਉੱਪਰ ਹੈ ਜਿਹੜਾ ਆਪਾਂ ਸੂਟ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆ ਰਹੀ ਹੈ ਇਹਦੀ। ਇਹਦੇ ਨਾਲ ਆਪਾਂ ਦੁਪੱਟੇ ਦੇ ਪੱਲਿਆਂ 'ਤੇ ਡਿਜ਼ਾਈਨ ਕੀਤਾ ਅਤੇ ਕੰਨੀਆਂ ਨੂੰ ਆਪਾਂ ਸਿੰਪਲ ਇੱਦਾਂ ਹੀ ਰੱਖਿਆ। ਇੱਧਰ ਤੁਸੀਂ ਬਾਟਮ ਤੁਸੀਂ ਦੇਖ ਸਕਦੇ ਹੋ, ਇਹਦੀ ਜਿਹੜੀ ਬਾਟਮ ਆ, ਬਾਟਮ 'ਤੇ ਆਪਾਂ ਸਿੰਪਲ ਇਸ ਤਰ੍ਹਾਂ ਲੇਸ ਨਾਲ ਹੀ ਡਿਜ਼ਾਈਨ ਕੀਤਾ।
ਅਤੇ ਪਟਿਆਲਾ ਸ਼ਾਹੀ ਸਲਵਾਰ ਬਣੀ ਹੋਈ ਹੈ ਜੀ, ਇਹ ਸਟ੍ਰੇਟ ਸਲਵਾਰ ਨਹੀਂ ਹੈ। ਅਤੇ ਇਸ ਤਰ੍ਹਾਂ ਇਸ ਨੂੰ ਡਿਜ਼ਾਈਨ ਕੀਤਾ ਹੋਇਆ। ਅਤੇ ਦੁਪੱਟੇ ਦੇ ਆਪਾਂ ਨੇ ਕੀ ਕੀਤਾ ਜੀ, ਇਸ ਤਰ੍ਹਾਂ ਫਰਿੱਲ ਲਾਇਆ। ਦੁਪੱਟੇ ਦੀ ਲੁੱਕ ਤੁਹਾਨੂੰ ਦਿਖਾਉਂਦੇ ਆਪਾਂ।
ਇਸ ਤਰ੍ਹਾਂ ਦੁਪੱਟੇ ਦੇ ਨਾ ਪੱਲਿਆਂ ਪੱਲਿਆਂ ਤੇ ਫਰਿੱਲ ਲਾ ਕੇ ਆਪਾਂ ਜਿਹੜਾ ਪੇਂਟ ਕਰ ਤੁਹਾਨੂੰ ਕਰਕੇ ਦਿਖਾਇਆ, ਉਹ ਆਪਾਂ ਪੇਂਟ ਕੀਤਾ ਜੀ, ਤੇ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ। ਜੇ ਤੁਸੀਂ ਫਰਿੱਲ ਫੋਰ ਸਾਈਡ ਲਵਾਉਣਾ ਚਾਹੁੰਦੇ ਹੋ, ਫੋਰ ਸਾਈਡ ਵੀ ਲਵਾ ਸਕਦੇ ਹੋ। ਬਹੁਤ ਹੀ ਸੋਹਣੀ ਹੈ ਜਿਹੜੀ ਇਹਦੀ ਲੁੱਕ ਆਉਂਦੀ ਹੈ ਜੀ। ਅੱਗੇ ਘੇਰੇ ਦਾ ਕੰਮ ਹੋਇਆ, ਲੇਸ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਥੋੜਾ ਕਲਰ ਦਾ ਫਰਕ ਆ ਰਿਹਾ, ਥੋੜਾ ਕਲਰ ਚੇਂਜ ਹੈ ਜੀ ਇਸ 'ਚ। ਜਿਵੇਂ ਜਿਹੜਾ ਕਲਰ ਆਪਣਾ ਲਾਈਟ ਲੱਗਿਆ ਹੋਇਆ ਜੀ ਪੇਂਟ 'ਚ, ਉਹ ਵਾਲੀ ਆਪਾਂ ਲੇਸ ਦਿੱਤੀ ਹੈ ਇਸ ਨੂੰ। ਤੇ ਅੱਗੇ ਇਹ ਹੋ ਗਿਆ ਦੂਜਾ ਪੱਲਾ ਤੇ ਬਾਟਮ ਤੁਹਾਨੂੰ ਦਿਖਾਤੀ ਹੈ। ਤੇ ਆਪਾਂ ਹਿੱਪ ਪੁਆਇੰਟ ਤੇ ਵੀ ਡਿਜ਼ਾਈਨ ਕੀਤਾ ਇਸ ਤਰ੍ਹਾਂ। ਬਹੁਤ ਹੀ ਸੋਹਣਾ ਡਿਜ਼ਾਈਨਿੰਗ ਹੈ ਜਿਹੜੀ ਉਹ ਹਿੱਪ ਪੁਆਇੰਟ ਤੇ ਹੋਈ ਹੋਈ ਹੈ। ਇਸ ਤਰ੍ਹਾਂ ਫਾਈਵ ਫਲਾਵਰ ਬਣਾਏ ਨੇ, ਜਿਵੇਂ ਤੁਹਾਨੂੰ ਪੇਪਰ ਤੇ ਬਣਾ ਕੇ ਦਿਖਾਏ ਸੀ, ਦੋਵੇਂ ਸਾਈਡ ਇਸੇ ਤਰ੍ਹਾਂ ਡਿਜ਼ਾਈਨ ਕੀਤਾ। ਤੇ ਅੱਗੇ ਆ ਗਿਆ ਜੀ ਬਾਜੂ ਦਾ ਕੰਮ। ਇੱਕ ਇੱਕ ਫਲਾਰ ਜਿਹੜਾ ਬਾਜੂ ਤੇ ਦਿੱਤਾ, ਸਟਿਚਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਨੈਕ ਨੂੰ ਡਿਜ਼ਾਈਨ ਦਿੱਤਾ ਹੋਇਆ। ਪੂਰੀ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਜੀ ਸੂਟ। ਇਹਨੂੰ ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਸਟੱਫ ਵੀ ਬਹੁਤ ਵਧੀਆ, ਗਰਮੀਆਂ ਸਰਦੀਆਂ ਕਿਸੇ ਵੀ ਸੀਜ਼ਨ 'ਚ ਤੁਸੀਂ ਇਹਨੂੰ ਪਹਿਨ ਸਕਦੇ ਹੋ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਅੱਜ ਦਾ ਡਿਜ਼ਾਈਨ ਪਸੰਦ ਆ।